ਸਾਨੂੰ ਗੌਰਮੈਂਟ ਵੱਲੋਂ ਫੇਰ ਸੱਦਿਆ ਗਿਆ ਹੈਗਾ। ਅਸੀਂ ਬਹੁਤ ਕੰਮ ਦੇ ਵਿੱਚ ਸੀਗੇ, ਗੌਰਮੈਂਟ ਆਂਹਦੀ ਵੀ ਤੁਸੀਂ ਲੋਕਾਂ ਨੂੰ ਦੱਸੋ ਵੀ ਜੰਗ ਬਾਰੇ ਵਿਚਾਰ ਵਿਚੂਰ ਕੀ ਆ, ਤੇ ਅਸੀਂ ਗੌਰਮੈਂਟ ਦੇ ਆਧਾਰ ਤੇ ਸਾਨੂੰ ਕਿਹਾ ਗਿਆ ਵੀ ਲੋਕਾਂ ਨੂੰ ਜਾਗਰੂਕ ਕਰੋ। ਤੁਹਾਨੂੰ ਹੁਣ ਅਸੀਂ ਸਾਰਾ ਜੰਗ ਬਾਰੇ ਦੱਸਾਂਗੇ ਵੀ ਕੀ ਗੱਲ ਆ, ਕਿਵੇਂ ਸ਼ੁਰੂ ਹੋਈ ਤੇ ਕਿੱਥੇ ਖਤਮ ਹੋਣੀ ਆ। ਹਾਂ ਡਾਕਟਰ ਸਾਹਿਬ, ਵੀ ਜਿਹੜੇ ਤੁਸੀਂ ਆਂਹਦੇ ਸੀ ਆਪਾਂ ਨੂੰ ਬਹੁਤ ਮੈਸੇਜ ਆ ਰਹੇ ਸੀ ਸਾਰੇ, ਵੀ ਤੁਸੀਂ ਦੱਸੋ, ਆਪਾਂ ਲੋਕਾਂ ਨੂੰ ਜਾਗਰੂਕ ਕਰਗੇ।
ਡਾਕਟਰ ਸਾਹਿਬ, ਅੱਜ ਆਪਾਂ ਮੌਜੂਦਾ ਸਮੇਂ ਤੇ ਗੱਲਬਾਤ ਕਰਦੇ ਹਾਂ।
ਹਾਂ ਹਾਂ, ਜੰਗ ਦੀ ਗੱਲ ਕਰਦੇ
ਅੱਜ ਜੰਗ ਚੱਲ ਰਹੀ ਹੈ, ਇਹ ਤੇ ਸਵਾਲ ਪੁੱਛਦੇ ਹਾਂ।
ਹਾਂਜੀ ਹਾਂਜੀ।
ਜੰਗ ਲੱਗਣ ਦਾ, ਪਹਿਲਾ ਗੱਲ ਤਾਂ ਜੰਗ ਲੱਗਣ ਦਾ ਕਾਰਨ ਕੀ ਹੈ ਡਾਕਟਰ ਸਾਹਿਬ, ਇਹ ਦੱਸੋ ਜੀ।
ਜੰਗ ਲੱਗਣ ਦੇ ਪਹਿਲੀ ਗੱਲ ਕਾਰਨ ਬਹੁਤ ਆ ਜੀ।
ਹਾਂਜੀ ਹਾਂਜੀ।
ਪਹਿਲਾਂ ਬਈ ਜੰਗ ਲੱਗਣ ਦਾ ਕਾਰਨ ਆਏਂ ਆ ਬਈ ਜਿਹੜੀ ਪੰਜਾਬ ਦੀ ਸਰਕਾਰ ਆ, ਪਹਿਲਾਂ ਤਾਂ ਇਹ ਲੋਕਾਂ ਨੂੰ ਤੰਗ ਕਰੀ ਜਾਂਦੀ ਸੀ।
ਹਾਂਜੀ।
ਕਿਤੇ ਕੋਈ ਰੂਲ ਚਲਾਉਂਦੀ ਸੀ, ਕਿਤੇ ਕੁਛ ਚਲਾਉਂਦੀ ਸੀਗੀ।
ਹਾਂਜੀ।
ਮੁੜ ਕੇ ਲੋਕ ਵੀ ਸਰਕਾਰ ਦੇ ਰੂਲ ਨਹੀਂ ਮੰਨਦੇ ਸੀ, ਕਿਤੇ ਕੁਛ, ਕਿਤੇ ਕੁਛ। ਇਹ ਤਾਂ ਆਪਸ ਵਿੱਚ ਹੀ ਭਿੜੀ ਜਾਂਦੀ ਸੀ ਪੰਜਾਬ ਦੀ ਸਰਕਾਰ ਤੇ ਲੋਕ।
ਹਾਂਜੀ।
ਇਹ ਗੱਲ ਜਦੋਂ ਪਾਕਿਸਤਾਨ ਵਾਲਿਆਂ ਨੂੰ ਪਤਾ ਲੱਗ ਗਈ ਬਈ ਭੈਣ ਚੋ ਉੱਥੇ ਤਾਂ ਆਹ ਕੁਛ ਹੋਈ ਜਾਂਦਾ ਪੰਜਾਬ 'ਚ। ਹੁਣ ਉਹ ਪਾਕਿਸਤਾਨ ਵਾਲਿਆਂ ਨੇ ਆਪਣੀ ਸਰਕਾਰ ਨਾਲ ਪੰਗਾ ਲੈਤਾ ਬਈ ਕਿਸਾਨ ਭਰਾ ਜਿਹੜਾ ਕੋਈ ਵੀ, ਉਹਨੂੰ ਡਰਨ ਦੀ ਲੋੜ ਨਹੀਂ। ਇਹ ਜਿਹੜੇ ਮੈਂ ਗੱਲਬਾਤ ਕੀਤੀ ਹੈ, ਮੈਂ ਪਾਕਿਸਤਾਨ ਰਾਤ ਮੇਰੀ ਅਸਲਮ ਅੱਲਾ ਵਰਗਿਆਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਅਸੀਂ ਤੁਹਾਡੀ ਸਰਕਾਰ ਨਾਲ ਲੜਨਾ।
ਸਰਕਾਰ ਨਾਲ ਸਰਕਾਰ ਭਿੜੂਗੀ।
ਹਾਂ, ਸਰਕਾਰ ਨਾਲ ਸਰਕਾਰ ਭਿੜੂਗੀ। ਇੰਨੇ ਆਪਾਂ ਨੂੰ ਲੋਕ ਸਰਕਾਰ ਤੰਗ ਕਰੀ ਜਾਂਦੀ ਸੀ ਕਿਤੇ ਉਹ
ਇਹਦੇ ਵਿੱਚ ਆਮ ਲੋਕ ਪਰੇਸ਼ਾਨ ਹੋ ਰਹੇ ਆ ਜੀ, ਉਹਦਾ ਫਿਰ ਹੁਣ?
ਆਮ ਲੋਕਾਂ ਨੂੰ ਕੁਛ ਨਹੀਂ ਹੁੰਦਾ, ਆਮ ਲੋਕਾਂ ਨੂੰ ਇਹ ਚਾਹੀਦਾ ਬਈ ਰਾਸ਼ਨ ਰੂਸ਼ਨ ਜਮ੍ਹਾਂ ਕਰ ਲਓ, ਬਈ ਘਰੇ ਵੜ ਜਾਓ। ਆਮ ਲੋਕ ਤਾਂ ਭੈਣ ਦੇ ਯਾਰ ਵਿੱਚ ਹੀ ਨਾ ਹੋਣ, ਇਹ ਗੱਲ ਦੇ, ਇਹ ਤਾਂ ਸਰਕਾਰਾਂ ਦਾ ਰੌਲਾ।
ਡਾਕਟਰ ਸਾਹਿਬ, ਜੰਗ ਲੱਗਣ ਦਾ ਕਾਰਨ ਦੱਸੋ ਜੀ, ਕਾਰਨ ਕੀ ਆ?
ਕਾਰਨ ਜਿਵੇਂ ਡਾਕਟਰ ਸਾਹਿਬ ਵੀ ਜਿਵੇਂ ਠੇਕਿਆਂ ਤੇ ਵਾਹਣ ਲੈਂਦੇ ਸੀ ਜ਼ਿਮੀਂਦਾਰ ਆਪਣੇ ਭਰਾ, 80,000 ਲਾਤਾ, ਕਿਸੇ ਨੇ 90,000 ਰੁਪਇਆ ਲਾਤਾ, ਬਈ ਇਹ ਵੀ ਕਾਰਨ ਬਹੁਤ ਵੱਡਾ ਬਣਿਆ ਹਾਂ, ਬਈ ਪਾਕਿਸਤਾਨ ਵਾਲਿਆਂ ਨੇ ਵੀ ਰੋਕ ਕੀਤੀ ਆ ਵੀ ਭੈਣ ਦਾ ਯਾਰ ਪੰਜਾਬ ਦੇ ਵਿੱਚ ਬਹੁਤ ਭੈੜੇ ਹਾਲਾਤ ਬਣੀ ਜਾਂਦੇ ਆ।
ਵੀ ਲੱਖ ਤੇ ਨਾ ਪਹੁੰਚ ਜੇ। ਹਾਂਜੀ।
ਇਹੋ ਜਿਹੇ ਕਾਰਨ ਹੋਰ, ਕਾਰਨ ਤਾਂ ਬਾਹਲੇ ਆ ਡਾਕਟਰ ਸਾਹਿਬ। ਬਈ ਉਹ ਕਹਿੰਦੇ ਵੀ ਲੜੋ, ਇਹ ਪਾਣੀ ਬੰਦ ਕਰ ਦਿੰਦੇ ਆ ਪੰਜਾਬ ਵਾਲੇ।
ਮੇਨ ਕਾਰਨ ਤਾਂ ਫਿਰ ਆਪਣਾ ਪੈਲੀ ਦਾ ਠੇਕਾ ਜੀ।
ਪੈਲੀ ਦਾ ਠੇਕਾ ਹੋ ਗਿਆ।
ਠੀਕ ਹੈ ਜੀ। ਤੇ ਜੰਗ ਲੱਗਣੀ ਚਾਹੀਦੀ ਹੈ ਜਾਂ ਨਹੀਂ ਲੱਗਣੀ ਚਾਹੀਦੀ ਜੀ?
ਦੇਖ ਡਾਕਟਰ ਵੀ ਹਰੇਕ ਰਾਜ ਦੇ ਵਿੱਚ ਰਾਜੇ ਨੇ ਉੱਥੇ ਬੰਦੇ ਵਢਾ ਤੇ, ਬੁੜੀਆਂ ਵਢਾ ਤੀਆਂ, ਹਰੇਕ ਰਾਜ ਦੇ ਵਿੱਚ ਆਪਾਂ ਸੁਣਦੇ ਆ ਵੀ ਰਾਜੇ ਨੇ ਬੰਦੇ ਮਰਾਏ ਆ।
ਹਾਂਜੀ।
ਹੁਣ 40-50 ਸਾਲ ਹੋ ਗਏ ਡਾਕਟਰ ਸਾਹਿਬ ਵੀ ਬੰਦੇ ਭੈਣ ਦੇ ਯਾਰ ਗਏ ਵਧ।
ਵਧ ਗਏ।
ਬੰਦੇ ਵਧ ਗਏ, ਬੇਫਾਲਤੂ ਤੁਰੇ ਫਿਰਦੇ ਆ, ਉੱਥੇ ਦੰਗਾ ਕਰ ਦਿੰਦੇ ਆ, ਉੱਥੇ ਦੰਗਾ ਕਰ ਦਿੰਦੇ ਆ।
ਹਾਂਜੀ।
ਭੁਚਾਲ ਪਾਈ ਫਿਰਦੇ ਆ ਦੁਨੀਆ ਦੇ ਵਿੱਚ।
ਹਾਂਜੀ।
ਬਈ ਜੇ ਜੰਗ ਜੇ ਲੱਗ ਜੇ ਨਾ ਬਈ ਜਿਹੜੇ ਵਾਧੂ ਘਾਟੂ ਇਹ ਸ਼ਾਂਤੀ ਆ ਜੇ ਨਾ, ਹਾਂ, ਨਾਲ ਤਾਂ ਪ੍ਰਮਾਤਮਾ ਖੁਸ਼ ਹੋ ਜੇ, ਨਾਲੇ ਧਰਤੀ ਨੂੰ ਸਾਹ ਹੋ ਜੇ।
ਪਾਪੀ ਬੰਦੇ ਜੀ। ਹਾਂਜੀ।
ਬਈ ਮੈਂ ਨਾ ਵੀ ਜੰਗ ਕੇਰਾਂ ਲੱਗਣੀ ਚਾਹੀਦੀ ਹੈ, ਬਹੁਤ ਫਾਇਦਾ ਹੋ ਜਾਊਗਾ ਵੀ ਰੈਲਾ ਪੈ ਜੂ ਸੰਸਾਰ।
ਠੀਕ ਹੈ ਜੀ। ਤੇ ਫਿਰ ਇਹਦਾ ਮਤਲਬ ਵੀ ਜੰਗ ਲੱਗਣ ਨਾਲ ਖੁਸ਼ਹਾਲੀ ਆਵੇਗੀ ਜੀ?
ਹਾਂ ਡਾਕਟਰ ਸਾਹਿਬ, ਬਿਲਕੁਲ ਬਿਲਕੁਲ। ਬਈ ਜਦੋਂ ਜੰਗ ਲੱਗ ਗਈ, ਜਦੋਂ ਬੰਦਾ ਵਾਧੂ ਘਾਟੂ ਮਰ ਗਿਆ, ਨਾਲ ਤਾਂ ਪ੍ਰਮਾਤਮਾ ਖੁਸ਼, ਧਰਤੀ ਖੁਸ਼ ਹੋ ਜੂ, ਤੇ ਬਾਕੀ ਬੇਫਾਲਤੂ ਸਾਰੇ ਮਰ ਜਾਣਗੇ, ਨੌਕਰੀਆਂ ਮਿਲਣਗੀਆਂ। ਜਦੋਂ ਪਬਲਿਕ ਘਟ ਗਈ ਡਾਕਟਰ ਸਾਹਿਬ, ਵੀ 20 ਲੱਖ ਬੰਦਾ ਮਰ ਗਿਆ, ਨੌਕਰੀਆਂ ਨਾਕਰੀਆਂ ਫੁੱਲ ਹੋ ਜਾਣਗੀਆਂ।
ਡਾਕਟਰ ਸਾਹਿਬ, ਜੇ ਕੀ ਕਹਿਣਾ, ਰੱਬ ਨਾ ਕਰੇ ਤੇ ਗਿਣਤੀ ਦੇ ਵਿੱਚ ਆਪਾਂ ਆ ਗਏ, ਬਹੁਤ ਔਖੇ।
ਮੈਂ ਤਾਂ ਆਪ ਕਹਿੰਦਾ ਵੀ ਰੱਬ ਵੀ ਸਾਥ ਦੇਵੇ ਵੀ ਜੰਗ ਵਧੇ, ਹੁਣ ਜੰਗ ਘਟੇ ਨਾ ਦਿਨੋਂ ਦਿਨ। ਇਹ ਲਾਈਟਾਂ ਲੂਟਾਂ ਬੰਦ ਕਰਨਾ ਕੁਛ ਨਹੀਂ ਡਾਕਟਰ ਸਾਹਿਬ, ਇਹ ਹੁਣ ਤਾਂ ਟੱਕਰ ਹੋਵੇ ਆ ਜ਼ੋਰ ਦੀ।
ਠੀਕ ਹੈ ਜੀ। ਚਲੋ ਫਿਰ ਇਹ ਤਾਂ ਹੁਣ ਜੰਗ ਬਾਰੇ ਸਵਾਲ ਸੀਗੇ ਜੀ।
ਹਾਂ, ਕੱਟ ਲਾ, ਬੋਲੇ ਨਾ ਬਣਾ।